ਬਿਲਕੁਲ ਵੈਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀਏ ਤੁਹਾਨੂੰ ਅ ਸਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰ ਸਾਡੇ ਮਾਨਯੋਗ ਉਮੀਦਵਾਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हट ਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਿਧਾਨ ਨੇ ਰਾਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੋ ਅੱਜਕੱਲ ਜਿਹੜੇ ਹਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਔਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰ ਰਿਆ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੂੰ ਜੇ ਮੈਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੋਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜਕੱਲ ਦੀਆਂ ਜੇਲਾਂ ਜਿਹੜੀਆਂ ਉਹ ਅ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਐ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਆ ਕੀ ਕਾਂਗਰਸ ਪਾਰਟੀ ਦੇ ਵਿੱਚ ਜਾਣਦੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਪੜਾਗਾ ਪਾਰਟੀ ਦਾ ਜਾਂ ਝੋਣਾ ਨੂੰ ਲੈ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਤਾਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਾਏ ਹੋਏ ਹਾਂ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਤਾਂ ਇਸੇ ਕਰਕੇ ਉਹ ਤਾਂ ਮੈਂ ਦੋ 27 ਵਾਲਾ ਪੁੱਛਿਆ ਮੈਂ ਕਿ ਕੋਈ ਗੱਲ ਹਲੇ ਪਹਿਲੀ ਗੱਲ ਦਾ 27 ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਐਦਾਂ ਦੇ ਬਣ ਰਹੇ ਨੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਐ ਰਾਜਾ ਬੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਤੌਰ ਪਾਰਟੀ ਪ੍ਰਧਾਨ ਉਹ ਬਾਏ ਸੀ ਮਿਲਣਾ ਉਹ ਥੋੜਾ ਜਿਹਾ ਸਾਡਾ ਵਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਉਹਨਾਂ ਨੇ ਹਰਿਵੇਂ ਕਾਫੀ ਨੇ ਕਿ ਪੌਂਸ ਕਿਹਾ ਤਾਂ ਬੜੀਏ ਗੱਲ ਚਲੋ ਨਹੀਂ ਉਸ ਨੇ ਮੇਰੇ ਖਿਆਲ ਤੇ ਅੱਪਰ ਅਬੀ ਨਾਮੀਨੇਸ਼ਨ ਫਾਈਲ ਕਰ ਹੋਣਗੇ ਸਾਰਿਆਂ ਦੇ ਤਾਂ ਜੇ ਦਰਨਾ ਹੋਇਆ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਵਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਕਿ ਉਹ ਲੜਾਂ ਬਿਲਕੁਲ ਵੈਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀ ਹੈ ਤੁਹਾਨੂੰ ਅ ਸੰਵਿਧਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰੇਰ ਸਾਡੇ ਮਾਨਯੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ ਹਟਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਿਧਾਨ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਰਿਕ ਦੇ ਹੱਕਾਂ ਦੀ ਪਰੰਤੂ ਅੱਜ ਕੱਲ ਜਿਹੜੇ ਸਾਬਨਾ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਔਰ ਬਦਮਾਸ਼ਾਂ ਦੇ ਹੱਕਾਂ ਦੀ ਰਾਖੀ ਕਰਦੇ ਔਰ ਜਿਹੜੀਆਂ ਸਾਡੀਆਂ ਜੇਲਾਂ ਨੇ ਉਹਨੋ ਜਿਵੇਂ ਜਸਪ੍ਰੀਤ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੋਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨਾਂ ਨੇ ਉਹ ਕਦੇ ਵੀ ਅੱਜ ਕੱਲ੍ਹ ਦੀਆਂ ਜੇਲ੍ਹਾਂ ਜਿਹੜੀਆਂ ਉਹ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਦਾ ਨਹੀਂ ਹੈ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਵਾਲੀ ਗੱਲ ਹੈ ਕਈ ਕਾਂਗਰਸ ਪਾਰਟੀ ਦੇ ਵਿੱਚ ਜਾਣੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਫੜਾਗਾ ਪਾਰਟੀ ਦਾ ਜਾਂ ਝੋਣਾ ਨੂੰ ਲੈ ਕੇ ਬਿਲਕੁਲ ਬੇਟਾ ਮੈਂ ਪਹਿਲਾਂ ਵੀ ਇਹੀ ਗੱਲ ਕਹੀ ਸੀ ਉਹ ਵੀ ਤੁਸੀਂ ਤਾਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਕਿ ਕੋਈ ਅੱਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਣ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਤਾਂ ਇਸੇ ਕਰਕੇ ਉਹ ਤਾਂ ਮੈਂ ਦੋ ਸਤਾਈ ਵਾਲਾ ਪੁੱਛਿਆ ਮੈਂ ਕਿ ਕੋਈ ਗੱਲ ਨਹੀਂ ਹਲੇ ਪਹਿਲੀ ਗੱਲ ਦਾ ਸਤਾਈ ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰੰਤੂ ਕੋਈ ਗੱਲ ਨਹੀਂ ਜੇ ਹਾਲਾਤ ਇਦਾਂ ਦੇ ਬਣ ਰਹੇ ਨੇ ਤਾਂ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਬੜਿੰਗ ਜੀ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਹਾ ਬਤੌਰ ਪਾਰਟੀ ਪ੍ਰਧਾਨੋਂ ਬਾਹਰ ਇਸ ਮਿਲਣੇ ਉਹ ਥੋੜਾ ਜਿਹਾ ਸਾਡਾ ਬਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਮੇਰੇ ਹਰਿਵੇਂ ਕਾਫੀ ਨੇ ਪਹੁੰਚ ਸਕੇ ਤਾਂ ਬੜੀ ਗੱਲ ਚਲੋ ਨਹੀਂ ਉਸ ਤੋਂ ਮੇਰੇ ਖਿਆਲ ਤੇ ਅੱਪਰ ਅਬੀ ਨਾਮਿਨੇਸ਼ਨ ਫਾਈਲ ਦਾ ਹੋਣਗੇ ਸਾਰਿਆਂ ਦੇ ਤਾਂ ਇਹ ਦਾਣਾ ਹੋਇਆ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਕਿਤੇ ਡਿਊਟੀ ਲੱਗਦੀ ਹੈ ਤਾਂ ਦੇਖ ਲਾਂਗੇ ਮੌਕੇ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ ਹੁੰਦਾ ਤਾਂ ਕਿਉਂ ਲੜਾਂ